ਜਤਨ ਬਹੁਤੁ ਮੈ ਕਰਿ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤਿ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 34 ਨੰਬਰ ਸ਼ਲੋਕ ਦੇ ਅੰਦਰ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਸਤਿਗੁਰੂ ਆਖਦੇ ਨੇ, ਹੇ ਭਗਵਾਨ ਜੀ, ਮੈਂ ਆਪਣੇ ਵੱਲੋਂ ਅਨੇਕਾਂ ਯਤਨ ਕਰਕੇ ਦੇਖ ਚੁੱਕਾ ਹਾਂ। ਭਾਵ ਕਈ ਤਰ੍ਹਾਂ ਦੇ ਮੇਰੇ ਹਠ, ਜ਼ੋਰ, ਸੰਜਮ, ਸਰੀਰਕ ਤੌਰ ਤੇ ਬਲ, ਜਿਨ੍ਹਾਂ ਨਾਲ ਮੈਂ ਸੋਚਦਾ ਸੀ ਕਿ ਆਪਣੇ ਆਪ ਨੂੰ ਅਹੰਕਾਰ, ਹਉਮੈ ਤੇ ਵਿਕਾਰਾਂ ਤੋਂ ਬਚਾ ਲਵਾਂਗਾ, ਪਰ ਮੇਰੇ ਵੱਲੋਂ ਕੀਤੇ ਅਨੇਕਾਂ ਯਤਨਾਂ ਦੇ ਬਾਵਜੂਦ ਵੀ ਜੀਵਨ ਧਰਮੀ ਬਣਨ ਦੀ ਬਜਾਏ ਅਹੰਕਾਰ ਤੇ ਹਉਮੈ ਦਾ ਹੀ ਗਰਸਿਆ ਹੋਇਆ ਹੈ। ਮੇਰੇ ਬਾਹਰੀ ਕੀਤੇ ਯਤਨ ਮੈਨੂੰ ਹੋਰ ਅਹੰਕਾਰੀ ਹੀ ਬਣਾ ਰਹੇ ਹਨ। ਇਸ ਕਰਕੇ ਸਤਿਗੁਰੂ ਅੱਗੇ ਆਖਦੇ, ਦੁਰਮਤਿ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਖਦੇ ਨੇ ਕਿ ਹੇ ਰੱਬ ਜੀ, ਸਾਡਾ ਜੀਵਨ ਅਨੇਕਾਂ ਯਤਨਾਂ ਤੋਂ ਬਾਅਦ ਵੀ ਦੁਰਮਤ ਭਾਵ ਭੈੜੀ ਮੱਤ ਵਿੱਚ ਹੀ ਬੱਝਾ ਪਿਆ ਹੈ। ਤੁਹਾਡੀ ਬਖਸ਼ਿਸ਼ ਦੇ ਪਾਤਰ ਬਣੇ ਬਿਨਾਂ ਇਹ ਸੁਧਰ ਨਹੀਂ ਸਕਦਾ। ਹੇ ਅਕਾਲ ਪੁਰਖ ਜੀ, ਕਿਰਪਾ ਕਰਕੇ ਸਾਡੀ ਜ਼ਿੰਦਗੀ ਨੂੰ ਵਿਕਾਰਾਂ ਔਗਣਾਂ ਵਾਲੇ ਪਾਸੇ ਤੋਂ ਰੱਖ ਲਵੋ, ਬਚਾ ਲਵੋ।